ਮੈਂ ਵੀ ਚਾਹੁੰਦਾ ਆ ਕਿ ਪੰਜਾਬ ਸਰਕਾਰ, ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਧਿਆਨ ਦੇਣ, BRTS ਚੱਲਣਾ ਚਾਹੀਦਾ, ਪਰ ਇਹਦੇ ਪਿੱਛੇ ਇਹਦੀ ਮਨਸ਼ਾ ਕਲੀਅਰ ਹੋਣੀ ਚਾਹੀਦੀ। ਇਹਦੀ ਮਨਸ਼ਾ ਕੀ ਹੈ? ਆਮ ਸਾਡੇ ਪਿੰਡਾਂ ਦੇ ਭੈਣ ਭਰਾ ਇਹਦੇ ਮਗਰ ਲੱਗੇ ਨੇ। ਮੈਂ ਤੁਹਾਨੂੰ ਇਸ 4 ਜੁਲਾਈ 2023 ਦੀ BRTS ਬੰਦ ਹੈ। ਇੱਕ ਸਾਲ ਇਹ ਮੰਨੇ ਨੂੰ ਚੇਤਾ ਨਹੀਂ ਆਇਆ ਵਿਚਾਰੇ ਗਰੀਬਾਂ ਦਾ, ਤੇ ਅੱਜ ਨੂੰ ਚੇਤਾ ਆ ਗਿਆ ਕਿ BRTS ਚਾਲੂ ਕਰਨੀ ਚਾਹੀਦੀ ਹੈ।
ਦੇ ਵਿੱਚ ਵਿਡੋਜ਼ ਜਿਹੜੀਆਂ ਸਾਡੀਆਂ ਭੈਣਾਂ ਸੀਗੀਆਂ, ਉਹ ਇਹਦੇ ਵਿੱਚ ਕੰਮ ਕਰਦੀਆਂ ਸੀ। ਇੱਥੇ ਇੱਕ ਬੀਬੀ ਜੀ ਦੱਸਦੇ ਨੇ ਕਿ ਕੰਮ ਨਹੀਂ ਚੱਲਦਾ ਔਰ ਮੇਰਾ 15 ਸਾਲ ਦਾ ਬੱਚਾ ਮਜ਼ਦੂਰੀ ਕਰਦਾ ਹੈ, ਕੈਟਰਿੰਗ ਵਾਲਿਆਂ ਦੇ ਨਾਲ ਜਾਂਦਾ ਹੈ। ਇੱਕ ਇੱਥੇ ਬੱਚੀ ਹੈ, ਕੱਲ ਮੈਨੂੰ ਮਿਲੀ, ਉਹਨੇ ਐਮਏ ਕੀਤੀ ਹੈ, ਉਹ ਖੜੀ ਹੈ। ਮਤਲਬ ਭਰਾ ਮੈਂਟਲੀ ਅਪਸੈਟ ਹੈ, ਭੈਣ ਜਿਹੜੀ PGDCA ਕਰਦੀ ਹੈ ਔਰ ਘਰ ਦਾ ਗੁਜ਼ਾਰਾ ਅੱਜ ਦੀ ਤਰੀਕ 'ਚ ਮੰਗ ਮੰਗ ਕੇ ਚੱਲ ਰਿਹਾ। ਮਤਲਬ ਇਹਨਾਂ ਚੀਜ਼ਾਂ ਦੇ ਵਿੱਚ ਆ ਸਾਰੀਆਂ, ਬਹੁਤ ਸਾਰੀਆਂ ਮੇਰੀਆਂ ਭੈਣਾਂ ਇੱਥੇ ਆਈਆਂ ਨੇ, ਮਤਲਬ ਉਹ ਇਹਨਾਂ ਦੇ ਹਸਬੈਂਡ ਨਹੀਂ ਹੈਗੇ ਪਿੱਛੇ ਕਿਤੇ।
ਪਰ ਮੰਨਾ ਜੀ, ਅਰਬਾਂ ਰੁਪਏ ਦਾ ਪ੍ਰੋਜੈਕਟ ਹੈ, ਇੱਕ ਵਾਰੀ ਚਾਂਸ ਨਹੀਂ, ਕਈ ਵਾਰ ਬੱਸ ਜਿਹੜੀ ਆ ਬੰਦ ਹੋ ਚੁੱਕੀ ਹੈ। ਸਰਕਾਰ ਅਰਬਾਂ ਰੁਪਏ ਦਾ ਪ੍ਰੋਜੈਕਟ ਲਿਆ ਕੇ ਜਿੱਥੇ ਸਰਕਾਰ ਦਾ ਰੈਵਨਿਊ ਜਿਹੜਾ ਖਰਾਬ ਹੁੰਦਾ, ਉੱਥੇ ਕਿਉਂਕਿ ਲੋਕਾਂ ਦੇ ਪੈਸੇ ਪ੍ਰਾਪਰਟੀ ਟੈਕਸ ਜਾਂ ਟੈਕਸ ਦੇ ਰਾਹੀਂ ਜਿਹੜੇ ਪੈਸੇ ਜਾਂਦੇ ਆ, ਕਿਉਂ ਇਸ ਤਰ੍ਹਾਂ ਦਾ?
ਮੈਨੂੰ ਸੁਣ ਲਿਓ, ਮੈਂ ਡਿਟੇਲ ਚ ਅਸਲ ਕੀ ਹੈ? ਅਸਲ ਮੈਨੂੰ ਸੁਣ ਲਿਆ ਜਾਵੇ।
ਇਹਦੇ ਵਿੱਚ ਇਹ ਕੀਤਾ ਜਾਵੇ ਕਿ ਇਹ ਵੈਲਫੇਅਰ ਦਾ ਕੰਮ ਹੈ ਔਰ ਵੈਲਫੇਅਰ ਇਹਦੇ ਵਿੱਚ ਹੈ, ਪਬਲਿਕ ਵੈਲਫੇਅਰ ਲਈ ਵਰਤਿਆ ਜਾਂਦਾ ਹੈ, ਪਬਲਿਕ ਵੈਲਫੇਅਰ ਲਈ ਚੱਲਣਾ ਚਾਹੀਦਾ। 1500 ਕਰੋੜ ਰੁਪਈਆ ਅੱਜ ਦੀ ਤਰੀਕ 'ਚ ਲੱਗੂਗਾ ਇਸ ਪ੍ਰੋਜੈਕਟ ਨੂੰ ਜਿਹੜਾ ਚਾਲੂ ਕਰਦੇ ਹਾਂ। 7-800 ਕਰੋੜ ਰੁਪਈਆ ਪ੍ਰੋਜੈਕਟ ਦੇ ਉੱਤੇ ਲਾਇਆ ਗਿਆ ਸੀਗਾ ਔਰ ਉਹ ਪ੍ਰੋਜੈਕਟ ਅੱਜ ਦੀ ਤਰੀਕ 'ਚ ਮਿੱਟੀ ਕੀਤਾ। ਮੈਂ ਇਹਦੇ ਲਈ ਇਹ ਵੀ ਬੇਨਤੀ ਕੀਤੀ ਹੈ ਕਿ ਜੇ ਪ੍ਰੋਜੈਕਟ ਠੀਕ ਨਹੀਂ ਸੀਗਾ ਤੇ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ?
ਪਰ ਰਾਜਨੀਤੀਕਰਨ ਵੀ ਕੀਤਾ ਜਾਂਦਾ, ਜੇਕਰ ਕੋਈ ਪ੍ਰੋਜੈਕਟ ਲੱਗਦਾ ਵਾ, ਅਗਰ ਲੋਕਾਂ ਦੇ ਫਾਇਦੇ ਲਈ ਹੈ ਜਾਂ ਨਹੀਂ ਫਾਇਦੇ ਲਈ, ਲੇਕਿਨ ਦੂਸਰੀ ਸਰਕਾਰ ਆਂਦੀ ਹੈ, ਕੋਈ ਵੀ ਸਰਕਾਰ ਬਦਲਦੀ, ਰਾਜਨੀਤੀ ਵੀ ਹੁੰਦੀ।
ਇਸ ਪ੍ਰੋਜੈਕਟ ਨੂੰ ਬੰਦ ਕਰ ਦਿੱਤਾ ਗਿਆ ਔਰ ਤੁਸੀਂ ਆਮ ਸੁਣਦੇ ਹੋ ਕਿ ਇਹ ਕਿਹਾ ਜਾਂਦਾ ਸੀਗਾ ਕਿ ਇਹ ਸੁਖਬੀਰ ਬਾਦਲ ਨੇ ਕੀਤਾ, ਇਹਦਾ ਕੋਈ ਫਾਇਦਾ ਨਹੀਂ ਸੀ ਹੈਗਾ। ਜੇ ਕਿਸੇ ਵਿਰੋਧੀ ਨੇ ਚੰਗਾ ਕੰਮ ਕੀਤਾ ਹੋਵੇ ਤਾਂ ਉਹਨੂੰ ਕਰਨਾ ਚਾਹੀਦਾ, ਉਹਦੇ ਉੱਤੇ ਮਤਲਬ ਉਹਦੀ ਪੈਰਵਾਈ ਕਰਨੀ ਚਾਹੀਦੀ ਹੈ, ਨਾ ਕਿ ਉਹਨੂੰ ਬੰਦ ਕਰ ਦੇਣਾ ਚਾਹੀਦਾ। ਸੋ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਫਰਮਾਉਣ ਦੀ ਲੋੜ ਹੈ। ਜ਼ਰੂਰੀ ਨਹੀਂ ਇਹ ਦੇਖਿਆ ਜਾਣਾ ਵੀ ਮੇਰਾ ਵਿਰੋਧ ਕਿਹਦੇ ਨਾਲ ਹੈ, ਮੇਰਾ ਕਿਹਦੇ ਨਾਲ ਮਤਲਬ ਸਿਆਸੀ ਝਗੜਾ ਹੈ, ਉਹਨਾਂ ਦੇ ਕਰਕੇ ਪ੍ਰੋਜੈਕਟ ਨੂੰ ਬੰਦ ਕੀਤਾ ਗਿਆ। ਅੱਜ ਇਹਨਾਂ ਲੋਕਾਂ ਦੇ ਤੁਸੀਂ ਹਾਲਾਤ ਤੇ ਦੇਖੋ ਕੀ ਨੇ ਯਾਰ। ਇਹ ਰੌਲਾ ਪਾ ਰਹੇ ਨੇ। ਇਹ ਇੱਕ ਧੜਾ ਇਹ ਹੈ ਜਿਨ੍ਹਾਂ ਨੇ ਉੱਥੇ ਧਰਨਾ ਲੰਮਾ ਸਮਾਂ ਚਲਾਇਆ ਸੀਗਾ ਕਿ ਇਹ ਪ੍ਰੋਜੈਕਟ ਬੰਦ ਜਿਹੜਾ, ਹਾਂਜੀ, ਇਹ ਪ੍ਰੋਜੈਕਟ ਜਿਹੜਾ ਲੰਮਾ ਸਮਾਂ ਇਹਨਾਂ ਨੇ ਧਰਨਾ ਚਲਾਇਆ ਸੀ, ਕਿਉਂਕਿ ਸਰਕਾਰ ਨੇ ਇੱਕ ਡਿਸੀਜਨ ਲੈ ਲਿਆ ਸੀਗਾ ਕਿ ਡੀਸੀ ਰੇਟ ਦੇ ਉੱਤੇ ਇਹ ਪ੍ਰੋਜੈਕਟ ਜਿਹੜਾ ਇਹਨਾਂ ਨੂੰ ਪੈਸੇ ਦਿੱਤੇ ਜਾਣਗੇ ਔਰ ਇਹਨਾਂ ਨੇ ਵਿਰੋਧ ਕੀਤਾ ਸੀਗਾ। ਉਹ ਕੱਲ ਵੀ ਕਹਿ ਰਹੇ ਨੇ ਕਿ ਜਿਹਦਾ 100 ਰੁਪਈਆ ਵੀ ਘਟਦਾ, ਉਹਦੇ ਵਿੱਚ ਵੀ ਇਹ ਦੇਖਿਆ ਜਾਂਦਾ ਬੰਦਾ ਆਪਣਾ ਨੁਕਸਾਨ ਨਹੀਂ ਝੱਲਦਾ।
ਪਰ ਮੰਨਾ ਜੀ, ਪਹਿਲਾਂ ਸਿਟੀ ਬੱਸ ਆਈ ਸੀ।
ਮੈਂ ਬੇਨਤੀ ਕਰਨ ਲੱਗਾ, ਉਸ ਤੋਂ ਬਾਅਦ ਕੱਲ ਇਹ ਵੀ ਸਹਿਮਤ ਹੋ ਗਏ ਕਿ ਡੀਸੀ ਰੇਟ ਦੇ ਉੱਤੇ ਹੀ ਇਹਨੂੰ ਚਲਾ ਲਿਆ ਜਾਵੇ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਸਾਨੂੰ ਕੋਈ ਪ੍ਰੋਬਲਮ ਨਹੀਂ, ਸਾਡੇ ਘਰ ਦੇ ਵਿੱਚ ਸਿਰਫ ਰਾਸ਼ਨ ਹੀ ਦੇ ਦਿੱਤਾ ਜਾਵੇ, ਸਾਡੀ ਰੋਜੀ ਰੋਟੀ ਚਲਾ ਦਿੱਤੀ ਜਾਵੇ, ਕਮ ਸੇ ਕਮ ਅਸੀਂ ਉਹਨਾਂ ਰੇਟਾਂ ਦੇ ਉੱਤੇ ਵੀ ਇਹ ਜਿਹੜੀ ਬੱਸ ਚਲਾਉਣ ਨੂੰ ਤਿਆਰ ਹਾਂ। ਦੱਸੋ।
ਸਰਕਾਰ ਦੀਆਂ ਨਾਕਾਮੀਆਂ ਜੀ। ਜਦੋਂ ਬੱਸ ਚੱਲੀ ਸੀ, ਇਹਦਾ ਟਾਰਗੇਟ 35,000 ਦਾ ਸੀ ਵੀ 35,000 ਰੋਜ਼ ਦੀ ਸਵਾਰੀ ਸਫ਼ਰ ਕਰੂਗੀ। 55,000 ਤੱਕ ਇਹ 'ਚ ਸਫ਼ਰ ਕਰਦੀ ਰਹੀ ਜੀ, 55,000 ਤੱਕ। ਇਹ ਦੱਸੋ ਘੱਟ।